ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੰਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਤੇ ਦੋ ਵਿਖਾਉਣੀਆਂ ਵਾਂ। ਤੇ ਬਾਕੀ ਇਹ ਆ ਵੀ ਸੂਈਆਂ ਵਾ, ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਚਵਾਈ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ।
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜੀ ਵਧੀਆ।
ਚਲੋ, ਹੁਣ ਆਪਣਾ ਸ਼ੁਰੂ ਕਰਤਾ ਜੀ ਕੰਮ?
ਹਾਂਜੀ ਹਾਂਜੀ ਵੀਰ ਜੀ, ਆਪਣਾ ਕਰਤਾ ਸ਼ੁਰੂ। ਫਾਰਮ ਚੋਂ ਵੀ ਪਾ ਦਈਦੀ ਆ, ਪਰ ਜਦੋਂ ਦੋ ਫਾਰਮ ਚ ਬੰਦ ਕੀਤਾ ਨਹੀਂ ਘਰੋਂ ਕਰਦੀ ਆ ਨਹੀਂ ਚਾਲੂ ਆਪਣੇ।
ਠੀਕ ਆ।
ਹਾਂਜੀ
ਉਹ ਉਹਨਾਂ ਦੇ ਹੁੰਦੇ ਸੀ ਪਸ਼ੂ ਤੇ ਹੁਣ ਇਹ ਤੁਸੀਂ ਆਪਣੇ।
ਹਾਂਜੀ ਹਾਂਜੀ, ਹੁਣ ਆਪਣੇ ਆਪਣੇ ਲਿਆਂਦੇ, ਕੱਲ ਦੀ ਗਾਂ ਆਈ ਆ, ਫਾਰਮ ਦੀ ਵੱਛੀ ਆ।
ਹਾਂਜੀ,
ਅੱਛਾ, ਤੇ
ਹਾਂਜੀ, ਕੱਲ ਦੀ ਆਈ ਆ।
ਦੂਜੇ ਸੂਏ ਵੀਰ ਬਾਈ।
ਪਹਿਲੇ ਵਾਰੀ ਫਿਰ ਲਿਆਂਦੀ ਹੈ ਜੀ?
ਦੂਜੇ ਸੂਏ ਵੈੜ। ਪਹਿਲੀ ਵਾਰੀ ਵੀਰ ਜੀ ਲਿਆਂਦਾ।
ਅੱਛਾ, ਆਪਣਾ ਤੁਹਾਡਾ ਇਰਾਦਾ ਵੀ ਘਰੋਂ ਵੀ ਤੋਰ ਦੀ।
ਹਾਂਜੀ ਹਾਂਜੀ, ਆਪਣਾ ਇਰਾਦਾ ਹੈ ਘਰੋਂ ਚੱਲ ਐਰਕਾ ਕੰਮ ਤੋਰੀਏ ਆਪਣੇ।
ਠੀਕ ਆ,
ਹਾਂਜੀ
ਹਾਂਜੀ ਹਾਂਜੀ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਵੀਰ ਜੀ ਸੰਦੀਪ ਸਿੰਘ, ਜੋ ਪਿੰਡ ਮੁੰਡ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ ਵੀਰ। ਫੋਨ ਨੰਬਰ 9781685435।
ਠੀਕ ਹੈ,
ਹਾਂਜੀ
ਹਾਂਜੀ ਵੀਰ ਜੀ।
ਤੇ ਜਿਹੜਾ ਵਾ ਚਲੋ ਦੱਸ ਦਈਏ ਇਹਦੇ ਬਾਰੇ ਫਿਰ।
ਇਹਦੇ ਕੋਲ ਵੀਰ ਜੀ ਸੂਆ ਇਹਦਾ ਦੂਜਾ ਜੋ।
ਅੱਛਾ।
ਦੁੱਧ ਵੀਰ ਜੀ ਇੱਕੋਂ 8 ਵਜੇ 9 ਵਜੇ ਤਿਆਰ ਜੋ, ਜਿਹੜਾ ਹੈ ਸੀਲ ਠੰਡੀ ਜੋ ਵੀਰ ਜੀ।
ਹਾਂਜੀ।
ਅੱਛਾ।
ਜਿਹੜਾ ਵੀਰ ਚਵਾ ਦੇਣਾ 8 ਕਿਲੋ ਦੁੱਧ ਹੋਊਗਾ ਪੱਕਾ, ਵੱਧ ਹੀ ਹੋਊਗਾ।
ਮਾੜੀ ਜੀ ਵੀ ਦੁੱਧ ਚਵਾ ਦੇਣਾ 8 ਕਿਲੋ। ਕੋਈ ਵੀਰ ਮੇਰਾ ਆਨਲਾਈਨ ਵੀ ਮੰਗਾਊਗਾ, 7 ਕਿਲੋ ਦੀ ਗਾਰੰਟੀ ਤੇ ਭੇਜਾਂਗੇ।
ਅੱਛਾ। ਅੱਛਾ,
ਆ ਕਿਲੋ ਘੱਟ ਤੇ ਭੇਜਾਂਗੇ।
ਆਨਲਾਈਨ ਕਿਲੋ ਘੱਟ ਤੇ ਭੇਜਾਂਗੇ, ਕਿਉਂਕਿ
ਠੀਕ
ਹਾਂਜੀ ਹਾਂਜੀ।
ਅਗਲੇ ਦੇ ਘਰੇ ਪੂਰਾ ਦੁੱਧ ਨਿਕਲੇ ਜਾ ਕੇ।
ਠੀਕ ਆ।
ਹਾਂਜੀ ਵੀਰ ਜੀ।
ਤੇ ਥਣ ਥੁਣ ਪੂਰੇ ਜੀ ਉਤਰੇ ਦੇ?
ਥਣ ਵੀਰ ਜੀ ਪੂਰੇ ਜੋ, ਬਸ ਇੱਧਰਲੇ ਸਾਈਡ ਤੇ ਮਾੜੀ ਸਾਈਡ ਰੱਖਦੀ ਆ, ਉਧਰਲੇ ਥਣਾ ਇੱਧਰਲੇ ਥਣਾ ਦੁੱਧ ਘੱਟ ਹੈ, ਉਧਰਲੇ ਥਣਾ ਜ਼ਿਆਦਾ ਉਹ ਦੁੱਧ।
ਮਾੜੀ ਜੀ ਸਾਈਡ ਰੱਖਦੀ। ਆਹ ਵੇਖਿਓ, ਆਹ ਵਿਖਾ ਦਿਓ,
ਅੱਛਾ।
ਹਾਂਜੀ, ਆ ਵਿਖਾ ਦਿਓ ਵੀਰ ਜੀ ਚੰਗੀ
ਆਹ ਵੇਖੋ। ਇੱਧਰਲੇ ਥਣਾਂ 'ਚ ਵੀਰ ਦੁੱਧ ਜ਼ਿਆਦਾ ਆ, ਥਣ
ਅੱਛਾ,
ਤਰ੍ਹਾਂ। ਉਧਰਲੇ ਥਣ ਥੋੜਾ ਚੁੱਕ ਕੇ ਰੱਖਦੀ ਆ, ਤਾਂ ਦੁੱਧ ਜ਼ਿਆਦਾ ਹੈ।
ਪ੍ਰੋਪਰ ਹੀ ਆ। ਇੱਧਰ ਮਾਰ ਦਿਓ ਤੇ। ਹਾਂਜੀ, ਦੁੱਧ ਪ੍ਰੋਪਰ ਆ।
ਆਹ ਦੇਖ ਸਕਦੇ ਜੀ,
ਕੋਈ ਮਾੜੀ
ਇਹ ਵੀਰ ਨੇ ਨਵਾਂ ਨਵਾਂ ਹੀ ਕੰਮ ਸ਼ੁਰੂ ਕੀਤਾ ਤੇ ਪਹਿਲੀ ਗਾਂ ਲਿਆਂਦੀ ਆ।
ਫੇਸ ਕੁਆਲਿਟੀ, ਫੇਸ ਕੁਆਲਿਟੀ ਵਿਖਾਓ ਵੀਰ ਜੀ, ਫੇਸ ਕੁਆਲਿਟੀ ਵਿਖਾਓ ਇੱਕ ਵਾਰ ਦੀ।
ਐਨ ਬੋਲੇ।
ਠੀਕ ਆ।
ਫਾਰਮ ਵਾਲੀ ਵੈੜ ਜੋ ਵੀਰ ਜੀ।
ਅੱਗੇ ਵੀ ਵੀਰ ਦੀਆਂ ਵੀਡੀਓ ਪਾਈ ਦੀਆਂ, ਪਰ ਉਹ ਹੋਰ ਕਿਸੇ ਦੇ ਘਰੇ ਹੁੰਦੀਆਂ ਸੀ, ਉਹ ਦੂਸਰੇ ਵੀਰ ਦੇ ਘਰ ਹੁੰਦੀਆਂ ਸੀ, ਉਹਨਾਂ ਦੇ ਪਸ਼ੂ ਹੁੰਦੇ ਸੀ।
ਲੈ ਜਾ ਲੈ ਜਾ।
ਵੇਖੋ ਵੀਰ ਜੀ ਵੱਛੀ, ਫੇਸ ਕੁਆਲਿਟੀ ਵੇਖੋ, ਫਾਰਮ ਵਾਲੀ ਵੱਛੀ ਵੀਰ ਜੀ।
ਫਾਰਮ ਵਾਲੀ ਵੱਛੀ ਆ ਪੂਰੀ ਜੰਮੀ ਪਲੀ
ਆ ਲਾ ਦਿਓ ਇੱਕ ਵਾਰੀ ਉੱਤੋਂ ਇਹਦੇ।
ਤਾੜੀ ਲਾ ਦਿਓ ਸਾਰੀ। ਵੇਖੋ ਵੀਰ ਜੀ, ਪੂਰੀ ਨਿੱਗਰ ਵੱਛੀ ਜੋ।
ਬਾਕੀ ਉਸ ਤਰ੍ਹਾਂ ਇਹ ਆ ਵੀ ਹੈਗੀ, ਚਲੋ ਠੀਕ ਹੈ, ਸਰੀਰੋਂ ਠੀਕ ਹੈ।
ਵੀਰ ਜੀ। ਜਿੰਨਾ ਫਾਰਮ ਵਾਲਾ ਕੋਲ ਲਿਆਂਦੀ, ਉਹਨਾਂ ਕਿਹਾ ਵੀ 2-2.5 ਮਹੀਨੇ ਹੋ ਗਏ ਬਣੀ ਨੂੰ, ਤੇ ਕੋਈ ਵੀਰ ਆਪਣੀ ਚੈੱਕ ਕਰਾ ਲੇ, ਅਸੀਂ ਨਹੀਂ ਜੇ ਕੋਈ ਚੈੱਕ
ਅੱਛਾ,
ਆ ਵੇਖ ਲਓ, ਨਾਲਾ ਵੀ ਲੱਗਾ ਜੇ ਪੂਛ ਦੇ ਨਾਲ, ਇਹੋ ਜੀ ਨਹੀਂ ਗੱਲ ਕੋਈ।
ਕਰਾਈ।
ਹਾਂਜੀ,
ਸੰਘਣਾ ਵੀਰ ਨਾਲਾ ਲੱਗਾ ਖੱਟੇ ਜੇ ਰੰਗ ਦਾ।
ਅਜੇ ਬੋਲਣ ਵਾਲੇ ਨਹੀਂ ਆਏ।
ਹਾਂਜੀ ਹਾਂ, ਠੰਡੀ ਸੀਲ ਵੀਰ।
ਹੈ ਵੀ ਠੰਡੀ ਸੀਲ ਜੋ ਵੀਰ ਜੀ।
ਹਾਂਜੀ,
ਠੀਕ ਆ।
ਹਾਂਜੀ,
ਵੰਗਾ ਪਾ ਕੇ ਤੇ।
ਤੇ ਬਾਕੀ ਉਸ ਤਰ੍ਹਾਂ
ਵੰਗਾ ਪਾ ਕੇ ਵੀਰ ਜੀ ਪਹਾੜਾ ਬਾਈ ਤਾਂ ਮਰਜੀ ਚੋਈ ਜਾਓ।
ਹਾਂਜੀ,
ਕਿੰਨਾ ਦੁੱਧ ਪੱਕਾ ਇਹਦੇ ਕੋਲ?
ਦੁੱਧ ਵੀਰ ਜੀ ਪੱਕਾ 8-9 ਕਿਲੋ ਹੈਗਾ ਵਾ, ਜਿਹੜਾ ਆਨਲਾਈਨ ਵੀਰ ਖੜੂ 7 ਕਿਲੋ ਦੀ ਗਾਰੰਟੀ ਤੇ ਭੇਜਾਂਗੇ।
7 ਕਿਲੋ ਦੀ ਗਾਰੰਟੀ ਦਵਾਂਗੇ।
ਅੱਛਾ,
ਹਾਂਜੀ ਵੀਰ ਜੀ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਹੁਣ ਵੱਛੀ ਤੁਹਾਨੂੰ ਪਤਾ ਜਾਤ ਕਾਤ ਬੜੀ ਆ, ਨਸਲ ਬੜੀ ਹੁੰਦੇ ਲੋਕ ਵੀਰ ਜੀ 4-4 ਕਿਲੋ ਵਾਲੀ ਦੇ 13-13 ਹਜ਼ਾਰ ਰੁਪਈਆ ਮੰਗੀ ਜਾਂਦੇ।
ਅੱਛਾ। ਅੱਛਾ,
ਤੇ ਤੁਸੀਂ ਦੱਸ ਦਿਓ ਮੁੱਲ ਤੇ ਵੀਰ ਜੀ 25,000 ਜੋ, ਤੁਸੀਂ ਦੱਸੋ ਕਿੰਨੇ ਦੀ ਆ ਜੀ।
ਕਿੰਨੇ ਦੀ ਦੇ ਦਈਏ? 5000 ਤੇ ਫਿਰ ਵੱਧ ਜੇ,
ਤੁਸੀਂ ਦੱਸ ਦਿਓ ਜਿੰਨੇ ਤੁਸੀਂ ਆਖ ਦਿਓ ਉਨੇ ਵੱਛੀ ਦੇ ਦਿਓ।
20 ਦੀ ਦੇ ਦਈਏ?
ਤੁਸੀਂ ਦੱਸ ਦਿਓ।
ਹੋਰ ਵੀਰ ਜੀ ਮਾਨਤਾਨ ਕਰ ਦਈਏ।
ਕਿੰਨਾ ਕਰ ਦਈਏ?
ਹੋਰ ਛੱਡ ਦਈਏ 2000, 18 ਦੇ ਦਈਏ।
ਜੱਸ ਨੂੰ ਹੀ ਕਰਦਾ ਫਿਰ।
ਜੈਸ ਨੂੰ ਵੀਰ ਜੀ 16,000 ਦੀ।
ਅੱਛਾ, 16।
16 ਦੀ, 15 ਦੀ ਦੇ ਦਾਂਗੇ ਵੀਰ ਜੀ।
15,000 ਦੀ ਵੀਰ ਜੀ ਦੇ ਦਾਂਗੇ।
ਅੱਛਾ,
ਆਹ
ਕੋਈ
15,000 ਦੀ।
15 ਜੋ ਫੋਨ ਲਾਵੇ, ਫੋਨ
ਮੇਰਾ ਵੀਰ ਕਸਾਈ ਨਾ ਕਰੇ ਹੁਣ,
ਠੀਕ ਆ।
ਲਾਵੇ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਜਿੰਨਾ ਹੋਊਗਾ।
ਕਸਾਈ ਨਾ ਕਰੇ ਮੇਰਾ ਵੀਰ।
ਅੱਛਾ,
ਦੂਰ ਦਾ ਵੀਰ ਹੋਊ, ਕੋਈ ਨਹੀਂ, ਥੋੜਾ ਬਹੁਤਾ ਮਾਨ ਹੋਰ ਹੋ ਜੂ।
ਹਾਂਜੀ,
ਚਲੋ ਇਹ ਆ ਵੀ
ਕਸਾਈ ਨਾ ਕਰੇ, ਗਾਂ ਦੇ ਹਿਸਾਬ ਤੇ ਰੇਟ ਲਾਵੇ ਕੋਈ।
ਗਾਂ ਦਾ ਹਿਸਾਬ ਵੇਖ ਕੇ ਲਾਵੇ, ਵੱਛੀ ਫਾਰਮ ਦੀ ਜੇ, ਵੇਸ ਕੁਆਲਿਟੀ ਵਿਖਾਓ ਮੜੀ ਜੀ।
ਠੀਕ ਹੈ ਜੀ।
ਹਾਂਜੀ,
ਜੇ ਕਿ ਵੀਰ ਨੇ ਸਾਂਭ ਲਈ ਦੁੱਧ 10 ਕਿਲੋ ਹੀ ਕਰ ਜੇਗੀ।
ਦੁੱਧ 10 ਕਿਲੋ ਕਰ ਜੂ ਵੀਰ ਜੀ।
ਆ ਥਾਣੇ ਦੇ ਇੱਧਰ ਵੀ ਦੇਖ ਸਕਦੇ ਜੇ, ਇੱਧਰਲਾ ਥਾਣੇ 'ਚ ਘੱਟ ਆ ਤੇ ਉੱਧਰ ਦੁੱਧ ਜ਼ਿਆਦਾ ਕਹਿੰਦੇ।
ਹਾਂਜੀ
ਹਾਂਜੀ, ਆ
ਤੇ ਇੱਕ ਗਾਂ ਹੋਰ ਜੇ, ਉਹ ਤੇ ਇੱਕ ਹਿਸਾਬ ਦਾ ਜਿਹੜਾ ਵਾ ਪੁੰਨ ਦਾ ਕੰਮ ਆ ਵੀ।
ਹਾਂਜੀ ਹਾਂਜੀ ਵੀਰ ਜੀ, ਇੱਕ ਹੋਰ ਜੇ ਇਹ ਵੀਰ ਜੀ ਪੁੰਨ ਵਾਲਾ ਹੀ ਕੰਮ ਜੇ ਇੱਕ ਹਿਸਾਬ ਦਾ ਹੈ, ਤੋਹਫਾ ਹੀ ਆ, ਪੁੰਨ ਵਾਲਾ ਕੰਮ ਆ।
ਤੋਹਫਾ ਹੀ ਆ ਵੀਰ ਜੀ। ਹਾਂਜੀ
ਅੱਛਾ
ਕੋਈ ਵੀਰ ਜੀ ਦੂਰ ਦਾ ਹੋਵੇ, ਨੇੜੇ ਦਾ ਹੋਵੇ, ਕੋਈ ਆਵੇਗਾ ਤੇ ਲੈ ਜੇ ਫ੍ਰੀ ਨਾਲ ਇਹਦੇ ਨਾਲ
ਅੱਛਾ, ਗਾਂ ਦੇ
ਹਾਂਜੀ,
2 ਕਿਲੋ ਦੁੱਧ ਹੀ ਆ ਵੀਰ ਜੀ ਇਹਦੇ ਕੋਲ।
ਨਾਲ ਫ੍ਰੀ।
15,000 ਦੇ ਨਾਲ ਇਹ ਫ੍ਰੀ ਦੇ ਦਾਂਗੇ ਦਾ।
ਹਾਂਜੀ,
ਅੱਛਾ, ਇਹ ਆ ਵੀ ਆ ਦੇਖ ਸਕਦੇ ਵੇ ਕਿਸੇ ਨੇ ਸਾਂਭੀ ਮਤਲਬ
ਹਾਂਜੀ, ਦੁੱਧ 2 ਕਿਲੋ ਹੈਗਾ ਜੀ ਇਹਦੇ ਕੋਲ।
ਸਾਂਭੀ ਘੱਟ ਜੇ ਕੋਈ ਵੀਰ
ਬਿਲਕੁਲ ਹੀ ਨਹੀਂ ਹੈ, ਕਿਸੇ ਨੇ ਪੱਠੇ ਵੀ ਨਹੀਂ ਪਾਏ।
ਹਾਂਜੀ,
ਜੇ ਕੋਈ ਸਾਂਭ ਲਏ ਤੇ ਫੇਰ ਦੁੱਧ 3-4 ਕਿਲੋ ਕਰ ਜੇਗੀ, 2
ਦੁੱਧ 2 ਕਿਲੋ ਪੱਕਾ ਤਿਆਰ ਜੀ।
ਚਲੋ ਕਿਸੇ ਦਾ ਇਹ ਆ ਵੀ ਇਹ ਹੁਣ ਇਹਦਾ ਕੋਈ ਇਹਨੇ ਇਹ ਹੈਗੀ ਫ੍ਰੀ ਆ ਹਨਾ।
ਕਿਲੋ ਦੁੱਧ ਫ੍ਰੀ ਫ੍ਰੀ ਵੀਰ ਜੀ, ਉਹਦੇ ਨਾਲ
ਤੇ
ਹਾਂਜੀ, ਤੋੜ ਕੇ ਵਿਖਾ ਦੇ ਯਾਰ ਤੋੜ।
ਦੇਣੀ ਫ੍ਰੀ ਹੈ ਤੇ ਤੋੜ ਕੇ ਵਿਖਾ ਦਿੰਦੇ ਵੀਰ ਜੀ।
ਬਾਕੀ ਹੁਣ ਜਿਸ ਤਰ੍ਹਾਂ ਦੇਖ ਸਕਦੇ ਕਿੱਡੀ ਮੋਟੀ ਨੱਥ ਇਹਨੂੰ ਵੀ ਪਾਈ ਆ।
ਹਾਂਜੀ
ਹਾਂਜੀ ਹਾਂਜੀ,
ਤੇ ਇਹ ਹੈਗਾ ਇੱਕ ਹਿਸਾਬ ਦਾ ਪੁੰਨ ਵਾਲਾ ਕੰਮ ਹੀ
ਹਾਂਜੀ, ਬਿਲਕੁਲ ਮਾੜੇ
ਪੁੰਨ ਵਾਲਾ ਕੰਮ ਵੀਰ ਜੀ, ਪੁੰਨ ਵਾਲਾ।
ਵੀ ਜਿਹੜਾ ਕੋਈ ਜਾ ਕੇ ਚਲੋ ਪੱਠੇ ਪਾ ਲੂਗਾ, ਕੋਈ ਹੋ ਸਕਦਾ ਵਾ 5-6 ਕਿਲੋ ਦਹੀਂ ਵੀ ਜਾਵੇ।
ਘਰ ਚੋਂ ਆਈ ਵੀਰ। ਹਾਂਜੀ, ਇਹ ਵੀਰ ਜੀ ਕੋਈ ਦੋਵੇਂ ਲੈ ਗਿਆ ਤੇ 12-13 ਕਿਲੋ ਦੁੱਧ ਰਮਾਨ ਨਾ ਹੋਏ ਨਾ, ਸੱਜਰ ਲੈਣ ਨਾਲੋਂ ਚੰਗੀ ਜੇ।
ਹਾਂਜੀ ਹਾਂਜੀ,
ਕਈ ਵੀਰਾਂ ਨੇ ਗਾਵਾਂ ਤੇ ਰੱਖੀਆਂ ਵਾ ਪਰ ਪੱਠੇ ਪਾਉਂਦੇ ਨਹੀਂ ਆ ਬਿਲਕੁਲ ਵੀ।
ਹਾਂਜੀ
ਗਾੜੀ ਵੀਰ ਜੀ ਵਾਡੀਆਂ ਆਉਂਦੀਆਂ ਵਾ, ਗਾੜੀ ਰੇਟ ਵੀਰ ਜੀ ਇਹੋ ਚੱਲਣੇ 15-16 ਹਜ਼ਾਰ ਵਾਲੇ, ਵੱਡੀ ਗਾਂ ਨੇ ਦੁੱਧ ਨਹੀਂ ਦੇਣਾ।
ਹਾਂਜੀ, ਆਹ
ਹਾਂਜੀ ਹਾਂਜੀ,
ਇਹੋ ਗਾਵਾਂ ਨੇ, ਇਹੋ ਗਾਵਾਂ ਨੇ ਦੁੱਧ ਦੇਣਾ।
ਵੇਖ ਲਓ ਗਾੜੀ ਹਜੇ ਤੂੜੀ ਪਾਈ ਜੇ ਅਸੀਂ ਲਿਆਂਦੀਆਂ ਤੇ।
ਗਾੜੀ ਰੇਟ ਵੀ ਚੱਲਣ ਡੇ, ਤੁਹਾਨੂੰ ਪਤਾ ਬਾਜ਼ਾਰ ਵੀ ਬੜਾ ਚੱਲਣ ਡਿਆ ਵਾ।
ਹਾਂਜੀ
ਠੀਕ ਆ।
ਗਰਮੀ ਆਉਂਦੀ, ਗਰਮੀ ਨਹੀਂ ਵੱਡੇ ਗਾਵਾਂ ਦੁੱਧ ਦਿੰਦੀਆਂ, ਇਹਨਾਂ ਗਾਵਾਂ ਦੇਣਾ ਵਾ,
ਹਾਂਜੀ
ਤੇ ਆਹ ਗਾਂ ਦੇ ਨਾਲ ਆਹ ਗਾਂ ਫ੍ਰੀ ਆ, ਇਹਦਾ ਕੋਈ
ਭਰੋਸ ਨਹੀਂ। ਹਾਂਜੀ ਵੀਰ ਜੀ,
ਹਾਂਜੀ,
ਪੈਸਾ ਨਹੀਂ ਆ।
ਹਾਂਜੀ
ਠੀਕ ਹੈ, ਕੋਈ ਲੈ ਜੇ। ਤੇ ਇਹਦੇ ਉਤਰਾ ਥਾਣੇ ਦੇ ਚਾਰੇ ਥਾਣੇ ਸਹੀ ਜੇ?
15,000 ਦੇ ਵਿੱਚ ਆ ਗਾਂ ਨਾਲ ਫ੍ਰੀ। ਹਾਂਜੀ ਹਾਂਜੀ ਸਰ ਜੀ, ਸਾਰੇ ਓਕੇ।
ਹਾਂਜੀ ਵੀਰ ਜੀ, ਸਾਰੇ ਓਕੇ ਵੀਰ ਜੀ, ਸਾਰੇ ਓਕੇ।
ਅੱਛਾ, ਤੇ 2 ਕਿਲੋ ਦੁੱਧ ਦਿੰਦੀ ਆ।
ਹਾਂਜੀ, 2 ਕਿਲੋ ਪੱਕਾ ਤਿਆਰ ਆ।
ਹਾਂਜੀ ਹਾਂਜੀ, ਕਿਸੇ ਥਾਂ ਚ ਬਾਅਦ ਘਾਟ ਭੂਰ ਛੱਟਾ ਨਹੀਂ ਹੈਗਾ,
ਅੱਛਾ,
ਹਾਂਜੀ
ਭੂਰ ਛੱਟਾ ਨਹੀਂ ਹੈਗਾ ਕਿਸੇ ਥਾਂ 'ਚ।
ਠੀਕ ਆ।
ਹਾਂਜੀ ਹਾਂਜੀ
ਚਲੋ ਬਾਕੀ ਇਹ ਆ ਵੀ ਕੋਈ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਖੜੇ ਜੀ,
ਹਾਂਜੀ।
ਹਾਂਜੀ ਵੀਰ ਜੀ।
ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।